ਡੀਜੇ ਬੰਦ ਕਰਾਈ ਉਧਰ, ਡੀਜੇ ਬੰਦ ਕਰਾਈ ਮਾੜਾ ਜਿਹਾ, ਗਾਣੇ ਬੰਦ ਕਰਾ ਦੇ। ਆ ਚਲੋ। ਇਹ ਸੰਗਤ ਜੀ, ਮੈਂ ਤੁਹਾਨੂੰ ਸਾਰਾ ਵਿਸਤਾਰ ਨਾਲ ਦੱਸਦਾ ਇਹ ਹਨਾ ਵੀ ਕਿਸ ਜਗ੍ਹਾ ਗਏ ਆਪਾਂ, ਕਿਸ ਦਰਬਾਰ ਦੀਆਂ ਤਸਵੀਰਾਂ ਨੇਗੀਆਂ, ਕਿਵੇਂ ਪਹੁੰਚੇ ਆਪਾਂ ਇੱਥੇ ਹਨਾ, ਤੇ ਕਿੰਨੇ ਟਾਈਮ ਬਾਅਦ ਇੱਥੇ ਇਹ ਪ੍ਰੋਗਰਾਮ ਕੀਤਾ ਜਾਂਦਾ ਗਾ। ਕਰਾਤਾ ਡੀਜੇ ਬੰਦ? ਲਓ ਵੀ ਦੋਸਤੋ, ਆਪਾਂ ਗਏ ਜੀ ਪਿੰਡ ਪਸਿਆਣਾ ਪਿੰਡ ਹੈਗਾ ਇਹ, ਤੇ ਦੇਖ ਸਕਦੇ ਹੋ ਸਾਰੀਆਂ ਤਿਆਰੀਆਂ ਹੋਈਆਂ ਪਈਆਂ ਨੇਗੀਆਂ। ਆਏ ਸਾਲ ਇੱਥੇ ਜਿਹੜਾ ਇਹ ਸਪਤਾਹ ਗੁੱਗਾ ਮਾੜੀ ਸ਼ਿਵ ਮੰਦਰ ਅਤੇ ਡੇਰਾ ਬਾਬਾ ਬਿਹਾਰੀ ਦਾਸ ਜੀ, ਜ਼ਿਲ੍ਹਾ ਪਟਿਆਲਾ ਦੇ ਵਿੱਚ, ਪਿੰਡ ਪਸਿਆਣਾ ਪਟਿਆਲਾ ਦੇ ਵਿੱਚ, ਜਿੱਥੇ ਕਿ ਤਰਤਾਲੀਵਾਂ ਤਰਤਾਲੀਵਾਂ ਇਹ ਵਿਸ਼ਾਲ ਭੰਡਾਰਾ ਆਏ ਸਾਲ ਕਰਵਾਇਆ ਜਾਂਦਾ ਹੈਗਾ, ਜਿੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ, ਤਿਆਰੀਆਂ ਫੁੱਲ ਨੇ, ਇੱਧਰ ਟੈਂਟ ਵਗੈਰਾ ਲੱਗੇ ਹੋਏ ਨੇਗੇ।
ਸੰਗਤ ਪਹੁੰਚੀ ਵੀ ਹੈ ਦਰਬਾਰ ਦੇ ਵਿੱਚ ਤੇ ਦਰਬਾਰ ਕਾਫੀ ਵੱਡਾ ਦਰਬਾਰ ਹੈਗਾ। ਹਰ ਸਾਲ ਪ੍ਰੋਗਰਾਮ ਇੱਥੇ ਕੀਤਾ ਜਾਂਦਾ ਹੈਗਾ। ਸਪਤਾਹ ਯੱਗ ਤਰਤਾਲੀਵਾਂ ਵਿਸ਼ਾਲ ਭੰਡਾਰਾ ਇਹ। ਇੱਥੋਂ ਦੇ ਗੱਦੀ ਨਸੀਨ ਬਾਬਾ ਰਾਮਪਾਲ ਜੀ ਉਰਫ ਪਾਲਾ ਬਾਬਾ ਦੇ ਨਾਂ ਤੇ ਵੀ ਜਾਣੇ ਜਾਂਦੇ ਨੇਗੇ। ਚੌਂਕੀ ਲੱਗਦੀ ਹੁੰਦੀ ਹੈਗੀ ਇੱਥੇ, ਕੁੱਸਾਂ ਵੀ ਕੱਢੀਆਂ ਜਾਂਦੀਆਂ ਨੇਗੀਆਂ। ਬਹੁਤ ਕਰਨੀ ਵਾਲੀ ਜਗ੍ਹਾ ਇਹ, ਜਿੱਥੇ ਕਿ ਬਹੁਤ ਦੂਰੋਂ ਦੂਰੋਂ ਸੰਗਤ ਆ ਜਿਹੜੀ ਇੱਥੇ ਆਉਂਦੀ ਹੈਗੀ ਦਰਬਾਰ ਦੇ ਉੱਪਰ ਚੱਲ ਕੇ। ਉੱਪਰ ਇੱਧਰ ਤੁਸੀਂ ਦੇਖ ਸਕਦੇ ਹੋ ਬਾਬਾ ਗੋਰਖਨਾਥ ਜੀ ਦਾ ਟਿੱਲਾ ਬਣਿਆ ਹੋਇਆ ਹੈਗਾ ਤੇ ਇੱਧਰ ਦਰਬਾਰ ਬਣਿਆ ਹੋਇਆ ਹੈਗਾ। ਦਰਬਾਰ ਦੇ ਵਿੱਚ ਸੰਗਤ ਬਾਬਾ ਜੀ ਦੇ ਕੋਲ ਜਾਂਦੀ ਆ ਮੱਥਾ ਟੇਕਣ ਦੇ ਲਈ। ਇੱਧਰ ਤੁਸੀਂ ਦੇਖ ਸਕਦੇ ਹੋ ਸਾਰੀਆਂ ਲੰਗਰ ਦੀਆਂ ਤਿਆਰੀਆਂ ਬਰ ਤਿਆਰੀਆਂ ਨੇਗੀਆਂ। ਤੇ ਸਾਰਾ ਆਪਾਂ ਤੁਹਾਨੂੰ ਦਿਖਾਵਾਂਗੇ ਤੱਕ ਤੱਕ ਵਿਸ਼ਾਲ ਭੰਡਾਰੇ ਦੇ ਬਾਰੇ ਸਾਰੀ ਜਾਣਕਾਰੀ ਦੇਵਾਂਗੇ। ਤਰਤਾਲੀਵਾਂ ਵਿਸ਼ਾਲ ਭੰਡਾਰਾ ਹੈਗਾ ਇਹ, ਜਿਹਦੇ ਕਿ ਕੱਲ੍ਹ ਕੱਲ੍ਹ ਨੂੰ ਭੋਗ ਪਾਏ ਜਾਣਗੇ। ਲਾਸਟ ਦਿਨ ਹੈ। ਗੱਦੀ ਨਸ਼ੀਨ ਬਾਬਾ ਰਾਮਪਾਲ ਜੀ, ਜਿਨ੍ਹਾਂ ਵੱਲੋਂ ਤਰਤਾਲੀਵਾਂ ਵਿਸ਼ਾਲ ਭੰਡਾਰਾ ਜਿਹੜਾ ਇਹ ਕਰਵਾਇਆ ਗਿਆ ਗਾ, ਪੂਰੇ ਆਏ ਸਾਲ ਕੀਤਾ ਜਾਂਦਾ ਹੈਗਾ ਤੇ ਬਹੁਤ ਹੀ ਖੁੱਲ੍ਹੀ ਡੁੱਲੀ ਜਗ੍ਹਾ ਗੀ। ਬੁੱਗਾ ਮਾੜੀ, ਜ਼ਿਲ੍ਹਾ ਪਟਿਆਲਾ। ਲੰਗਰਾਂ ਦੀਆਂ ਤਿਆਰੀਆਂ ਨੇ, ਮਾਤਾਵਾਂ ਭੈਣਾਂ ਦੇ ਵੱਲੋਂ ਲੰਗਰ ਆ ਜਿਹੜੇ ਉਹ ਤਿਆਰ ਕੀਤੇ ਗਏ ਨੇਗੇ ਤੇ ਤੁਸੀਂ ਦੇਖ ਸਕਦੇ ਹੋ ਲੰਗਰਾਂ ਦੇ ਵਿੱਚ ਮਾਤਾਵਾਂ ਭੈ ਭੈਣਾਂ ਦੇ ਨਾਲ। ਇੱਧਰ ਹਲਵਾਈ ਲੱਗੇ ਹੋਏ ਆ ਜੀ। ਇੱਧਰ ਹਲਵਾਈ ਆਪੋ ਆਪਣਾ ਖੀਰਾਂ, ਕਾਫੀ ਤਰ੍ਹਾਂ ਦੇ ਜਿਹੜੇ ਭੋਜਨ ਨੇਗੇ ਤਿਆਰ ਕੀਤੇ ਗਏ ਨੇਗੇ। ਬਦਾਮਾਂ ਵਾਲੀ ਖੀਰ, ਜਲੇਬੀਆਂ, ਦੇਸੀ ਘੀ ਦੇ ਲੱਡੂ, ਦੇਸੀ ਘੀ ਦੀਆਂ ਜਲੇਬੀਆਂ ਤੇ ਇੱਧਰ ਮਟਰ ਪਨੀਰ, ਸ਼ਾਹੀ ਪਨੀਰ, ਜਲੇਬੀ ਗਰਮਾ ਗਰਮ ਦੇਸੀ ਘਿਓ ਦੀ, ਆ ਜਾਓ ਖਾ ਲਓ। ਖੁੱਲ੍ਹਾ ਲੰਗਰ ਭੰਡਾਰੇ ਚੱਲ ਰਹੇ ਨੇਗੇ, ਲੰਗਰ ਭੰਡਾਰੇ ਖੁੱਲ੍ਹੇ ਚੱਲ ਰਹੇ ਹੈਗੇ। ਹਲਵਾਈ ਲੱਗੇ ਹੋਏ ਨੇ, ਸੇਵਾਦਾਰ ਨਾਲ ਲੱਗੇ ਹੋਏ ਨੇ ਕੰਮ ਕਰਵਾਉਣ ਦੇ ਲਈ। ਪਿੰਡ ਪਸਿਆਣਾ, ਜ਼ਿਲ੍ਹਾ ਪਟਿਆਲਾ, ਬੁੱਗਾ ਮਾੜੀ ਦਰਬਾਰ, ਜਿੱਥੇ ਕਿ ਹਰ ਸਾਲ ਸੰਗਤਾਂ ਦੇ ਲਈ ਵਿਸ਼ਾਲ ਭੰਡਾਰਾ ਜਿਹੜਾ ਉਹ ਕੀਤਾ ਜਾਂਦਾ ਹੈਗਾ। ਹੋ ਇੱਧਰ ਆ ਗੁਰੂ, ਲੱਤਾਂ ਹੀ ਦਿਖਾਈ ਜਾਂਦਾ ਆਪਦੀਆਂ। ਤੇ ਦੇਖ ਸਕਦੇ ਹੋ ਇੱਧਰ ਬਾਬਾ ਸਾਡਾ ਇਹ ਕਈ ਦਿਨ ਹੋ ਗਏ ਲਗਾਤਾਰ ਲੱਗਿਆ ਪਿਆ ਜਲੇਬੀਆਂ ਤਿਆਰ ਕਰਵਾਉਣ ਸੰਗਤ ਦੇ ਲਈ, ਗਰਮਾ ਗਰਮ ਦੇਸੀ ਘਿਓ ਵਾਲੀਆਂ। ਤੇ ਬਹੁਤ ਦੂਰੋਂ ਦੂਰੋਂ ਵੀ ਭਰਾ ਚੱਲ ਕੇ ਆਏ ਹੋਏ ਨੇਗੇ ਤੇ ਸੇਵਾ ਕਰਵਾਉਣ ਦੇ ਲਈ ਨਾਲ। ਦੇਖ ਸਕਦੇ ਇੱਧਰੋਂ ਗਰਮੀ ਹੈ, ਗਰਮੀ ਦੇ ਕਾਰਨ ਪਾਣੀ ਦਾ ਛਿੜਕਾਅ ਜਿਹੜਾ ਉਹ ਵੀ ਕੀਤਾ ਜਾ ਰਿਹਾ ਹੈਗਾ। ਦਰਬਾਰ ਹੈਗਾ ਜਿਹੜਾ ਬਹੁਤ ਖੁੱਲ੍ਹਾ ਡੁੱਲਾ ਦਰਬਾਰ ਆ, ਬਹੁਤ ਵੱਡੀ ਜਗ੍ਹਾ ਹੈਗੀ, ਪਿੰਡ ਪਸਿਆਣਾ, ਜ਼ਿਲ੍ਹਾ ਪਟਿਆਲਾ, ਜਿੱਥੇ ਕਿ ਕੱਲ੍ਹ ਨੂੰ ਭੋਗ ਪੈਣਗੇ। ਭੋਗ ਤੋਂ ਦੌਰਾਨ ਨਾਲ ਦੀ ਨਾਲ ਲੰਗਰ ਆ ਜਿਹੜੇ ਉਹ ਤਾਂ ਚੱਲਦੇ ਰਹਿੰਦੇ ਨੇ ਚੌਵੀ ਘੰਟੇ, ਹੁਣ ਵੀ ਲੰਗਰ ਚੱਲੀ ਜਾਂਦੇ ਆ, ਕੱਲ੍ਹ ਨੂੰ ਵੀ ਲੰਗਰ ਚੱਲਣੇ ਨੇਗੇ। ਅਤੇ ਮਾਤਾਵਾਂ ਦੇ ਲਈ ਲੰਗਰਾਂ ਦੀ ਤਿਆਰੀਆਂ ਹੋ ਚੁੱਕੀਆਂ ਨੇਗੀਆਂ, ਲੰਗਰਾਂ ਦੀ ਆਵਾਜ਼ ਪੈ ਚੁੱਕੀ ਹੈਗੀ। ਗੁੱਗਾ ਮਾੜੀ ਸ਼ਿਵ ਮੰਦਰ ਅਤੇ ਡੇਰਾ ਬਾਬਾ ਬਿਹਾਰੀ ਦਾਸ ਜੀ, ਪਿੰਡ ਪਸਿਆਣਾ ਤੇ ਜ਼ਿਲ੍ਹਾ ਪਟਿਆਲਾ, ਜਿੱਥੇ ਕਿ ਤਰਤਾਲੀਵਾਂ ਵਿਸ਼ਾਲ ਭੰਡਾਰਾ ਇਹ ਕੀਤਾ ਗਿਆ ਹੈਗਾ। ਤਰਤਾਲੀਵਾਂ ਵਿਸ਼ਾਲ ਭੰਡਾਰੇ ਦੇ ਵਿੱਚ ਤੁਸੀਂ ਦੇਖ ਹੀ ਸਕਦੇ ਹੋਗੇ। ਤੇ ਹੁਣ ਆਪਾਂ ਚੱਲਦੇ ਹਾਂ ਲੰਗਰਾਂ ਦੇ ਵੱਲ। ਲੰਗਰਾਂ ਦੇ ਵਿੱਚ ਤਿਆਰੀ ਹੈ ਜਿਹੜੀ ਲੰਗਰ ਦੀ ਉਹ ਹੋਣੀ ਸ਼ੁਰੂ ਹੋ ਗਈ। ਤੇ ਹਾਂ
ਇਹ 'ਚ ਨਾ ਬਾਬਾ ਜੀ ਕਹਿੰਦੇ ਵੀ ਕੱਲ੍ਹ ਨੂੰ ਚੌਂਕੀ ਲੱਗੂਗੀ, ਜਿਵੇਂ ਇੱਥੇ ਵਿੱਚ ਪਾ ਦੇ ਲਿਖ ਕੇ ਵੀ ਮਹੀਨੇ ਬਾਅਦ ਅਸ਼ਟਮੀ ਨੂੰ ਚੌਂਕੀ ਲੱਗਦੀ ਹੈ।
ਓਕੇ, ਮਹੀਨੇ ਬਾਅਦ ਅਸ਼ਟਮੀ ਨੂੰ।
ਹਾਂ,
ਇੱਕ ਮਿੰਟ ਤੂੰ ਬੋਲ ਹੀ ਦੇ ਮੈਨੂੰ, ਨਾਲੇ ਪਤਾ ਲੱਗ ਜੂ ਇਹ ਚੀਜ਼ ਦਾ। ਆ ਮੈਂ ਫੜ ਦੱਸ ਦੇ ਜਾਣਕਾਰੀ,
ਕੀ ਬੋਲਾਂ ਵੀਰ ਜੀ ਮੈਂ?
ਜਾਣਕਾਰੀ ਜਿਹੜੀ ਦੱਸਣਾ ਹੈ ਮੈਨੂੰ, ਉਹੀ ਜਾਣਕਾਰੀ ਤੂੰ ਮੈਨੂੰ ਦੇ ਦੇ। ਚੌਂਕੀ ਕਦੋਂ ਲੱਗਦੀ ਦੱਸਦੇ ਇੱਥੇ?
ਅੱਛਾ ਅੱਛਾ ਵੀਰ ਜੀ, ਚੌਂਕੀ ਲੱਗਦੀ ਹੈ ਇੱਥੇ ਅੱਠ ਅਸ਼ਟਮੀ ਨੂੰ, ਮਹੀਨੇ ਬਾਅਦ ਜੀ।
ਮਹੀਨੇ ਬਾਅਦ ਚੌਂਕੀ ਲੱਗਦੀ ਹੈ।
ਹਾਂਜੀ ਹਾਂਜੀ, ਅਸ਼ਟਮੀ ਨੂੰ ਜੀ।
ਓਕੇ,
ਹਾਂਜੀ, ਇੱਥੇ ਦਰਬਾਰ 'ਤੇ ਬਾਬਾ ਜੀ ਮਤਲਬ ਜੋ ਵੀ ਇੱਥੇ ਸਾਰਾ ਕੁਛ ਦੱਸ ਦਿੰਦੇ ਨੇ, ਸਾਰੀ ਜਾਣਕਾਰੀ ਦੇ ਦਿੰਦੇ ਨੇ, ਵੀ ਸਾਰਾ ਸੱਚ ਦੱਸਦੇ ਨੇ।
ਹਾਂ, ਓ ਚੌਂਕੀ ਦਿਨ ਦੀ ਹੁੰਦੀ ਹੈ ਕਿ ਰਾਤ ਦੀ?
ਰਾਤ ਦੀ ਚੌਂਕੀ ਲੱਗਦੀ ਹੈ ਜੀ।
ਰਾਤ ਦੀ ਚੌਂਕੀ ਲੱਗਦੀ ਹੈ।
ਹਾਂਜੀ ਹਾਂਜੀ, ਜੋ ਕਿ ਕੱਲ੍ਹ ਨੂੰ ਹੈ, ਕੱਲ੍ਹ ਨੂੰ ਵੀ ਚੌਂਕੀ, ਹਾਂਜੀ, ਕੱਲ੍ਹ ਨੂੰ ਰਾਤ ਨੂੰ ਚੌਂਕੀ ਹੈ ਜੀ।
ਓਕੇ, ਅੱਛਾ, ਕੱਲ੍ਹ ਨੂੰ ਰਾਤ ਨੂੰ ਚੌਂਕੀ ਲੱਗੂਗੀ। ਓਕੇ, ਜਿੱਦਾਂ ਪਾਉਣ ਕੁੱਸਾ ਕੱਢੀਆਂ ਜਾਣਗੀਆਂ, ਪੈਣਗੇ ਪਟਾਕੇ ਹੈਂ।
ਹਾਂਜੀ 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 ਹਾਂਜੀ, ਗੁੱਛਾ ਕੱਢੀ, ਹਾਂਜੀ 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 ਹਾਂਜੀ।
ਓਕੇ, ਕੋਈ ਚੱਕਰ ਨਹੀਂ। ਲਾ ਵੀ ਸੰਗਤ ਜੀ, ਜੋ ਵੀ ਵੀਡੀਓ ਦੇਖੀ ਜਾਂਦੇ ਹੋ ਹਨਾ, ਕਿਸੇ ਨੇ ਕੱਲ੍ਹ ਨੂੰ ਆਉਣਾ ਗਾ ਤਾਂ ਪਿੰਡ ਪਸਿਆਣਾ, ਜ਼ਿਲ੍ਹਾ ਪਟਿਆਲਾ, ਅਤੇ ਬਾਕੀ ਲੋਕੇਸ਼ਨ ਤੁਹਾਨੂੰ ਆਪਾਂ ਸਾਰੀ ਦੱਸ ਹੀ ਦੇਵਾਂਗੇ। ਪਟਿਆਲੇ ਦੇ ਨਾਲ ਹੀ ਹੈ ਬਿਲਕੁਲ ਨਹਿਰ ਦੇ ਉੱਪਰ ਗੁੱਗਾ ਮਾੜੀ ਦਰਬਾਰ ਪਿੰਡ ਪਸਿਆਣਾ ਦੇ ਵਿੱਚ, ਬਾਹਰ-ਬਾਹਰ, ਜਿੱਥੇ ਕਿ ਗੱਦੀ ਨਸ਼ੀਨ ਬਾਬਾ ਰਾਮਪਾਲ ਜੀ, ਜਿਹਨਾਂ ਨੂੰ ਪਾਲਾ ਬਾਬਾ ਵੀ ਆਖ ਦਿੰਦੇ ਆਖਦੇ ਨੇਗੇ ਸ਼ੋਰਟ ਦੇ ਵਿੱਚ, ਅਤੇ ਉਹਨਾਂ ਵੱਲੋਂ ਇਸ ਦਰਬਾਰ ਦੇ ਉੱਪਰ ਚੌਂਕੀ ਹੈ ਜਿਹੜੀ ਉਹ ਲਾਈ ਜਾਂਦੀ ਹੈਗੀ।
ਮਹੀਨੇ ਬਾਅਦ ਚੌਂਕੀ ਲੱਗਦੀ ਹੁੰਦੀ ਹੈਗੀ, ਰਾਤ ਦੀ ਚੌਂਕੀ ਲੱਗਦੀ ਹੈਗੀ। ਅਤੇ ਰਾਤ ਦੀ ਚੌਂਕੀ ਦੇ ਵਿੱਚ ਕਾਣਾ ਜਿਹੜੇ ਕੱਢੇ ਜਾਂਦੇ ਨੇ, ਆਵਾਜ਼ਾਂ ਪੈਂਦੀਆਂ ਨੇ, ਉਹ ਵੀ ਕੱਲ੍ਹ ਨੂੰ ਦਿਖਾਵਾਂਗੇ ਆਪਾਂ ਸਾਰਾ ਕੁਛ। ਪਹਿਲਾਂ ਤੁਸੀਂ ਲੰਗਰਾਂ ਦੀਆਂ ਤਿਆਰੀਆਂ ਦੇਖੋ ਅਤੇ ਜਿਨ੍ਹਾਂ ਨੇ ਕੱਲ੍ਹ ਨੂੰ ਆਉਣਾ ਹੈਗਾ ਘਰੋਂ ਆਦੇ ਕਣ ਵਗੈਰਾ ਲੈ ਕੇ ਆਏ ਹੋ ਹੈ ਨਾ, ਅਤੇ ਕੱਲ੍ਹ ਨੂੰ ਜਿਹੜੀ ਚੌਂਕੀ ਹੈਗੀ ਉਹ ਰਾਤ ਨੂੰ ਲੱਗੇਗੀ। ਹਰ ਮਹੀਨੇ ਦੀ ਨੂੰ ਲੱਗਦੀ ਆ, ਮਹੀਨੇ ਬਾਅਦ ਚੌਂਕੀ ਲਾਉਂਦੇ ਨੇ। ਅਤੇ ਉਹ ਮਿਲਣਾ ਕਰਨਾ ਪਰਸਨਲੀ ਤੌਰ 'ਤੇ ਬਾਬਾ ਜੀ ਨੂੰ ਜਿੱਦਾਂ ਮਰਜ਼ੀ ਤੁਸੀਂ ਮਿਲ ਸਕਦੇ ਹੋਗੇ ਆ ਕੇ। ਬਾਕੀ ਨੰਬਰ ਵਗੈਰਾ ਉਹਨਾਂ ਦਾ ਆਪਾਂ ਸਕਰੀਨ 'ਤੇ ਚਲਾਈ ਰੱਖਿਆ ਹੈਗਾ, ਨੰਬਰ ਸਕਰੀਨ 'ਤੇ ਚੱਲੀ ਜਾਂਦਾ ਹੈਗਾ, ਉਸ ਨੰਬਰ 'ਤੇ ਕੰਟੈਕਟ ਕਰਕੇ ਹੈ ਨਾ ਤੁਸੀਂ ਆ ਸਕਦੇ ਹੋਗੇ। ਪਿੰਡ ਪਸਿਆਣਾ ਗੁੱਗਾ ਮਾੜੀ ਦਰਬਾਰ। ਅਤੇ ਪਹਿਲਾਂ ਪੱਟੀ ਚੱਲ ਨਹੀਂ ਸੀ ਰਹੀ, ਧਿਆਨ ਨਹੀਂ ਸੀ ਗਿਆ, ਪੱਟੀ ਆਪਾਂ ਚਲਾਤੀ ਹੁਣ। ਅਤੇ ਉਹ ਦੇਖ ਕੇ ਹੈ ਨਾ ਸਾਰਾ ਐਡਰੈਸ ਆ ਜਿਹੜਾ ਇੱਥੋਂ ਦਾ ਪ੍ਰੋਪਰ ਲਿਖਿਆ ਹੋਇਆ ਹੈਗਾ ਉੱਪਰ ਵੀਡੀਓ 'ਤੇ, ਜਿਹੜੀ ਹੁਣ ਤੁਹਾਨੂੰ ਪੱਟੀ ਮਿਲ ਰਹੀ ਹੈਗੀ ਉਹਦੇ ਉੱਪਰ ਸਾਰਾ ਐਡਰੈਸ ਪਾਇਆ ਹੋਇਆ ਹੈਗਾ। ਤਾਂ ਇਸ ਐਡਰੈਸ 'ਤੇ ਤੁਸੀਂ ਇੱਥੇ ਪਹੁੰਚ ਸਕਦੇ ਹੋਗੇ, ਆ ਸਕਦੇ ਹੋਗੇ। ਕੱਲ੍ਹ ਨੂੰ ਰਾਤ ਨੂੰ ਲੱਗੂਗੀ ਚੌਂਕੀ, ਕੱਲ੍ਹ ਨੂੰ ਰਾਤ ਨੂੰ ਬਾਬਾ ਜੀ ਹਾਂ ਦੀ ਚੌਂਕੀ ਹੈ ਜਿਹੜੀ ਉਹ ਲਾਉਣਗੇ। ਅਤੇ ਅੱਜ ਹੁਣ ਤੁਸੀਂ ਦੇਖ ਸਕਦੇ ਹੋ ਲੰਗਰਾਂ ਦੀ ਤਿਆਰੀ, ਰੋਜ਼ ਹੀ ਇੱਦਾਂ ਲੰਗਰ ਸਜਾਏ ਜਾਂਦੇ ਨੇਗੇ, ਕਿਉਂਕਿ ਸਪਤਾਹ ਦੇ ਜੱਗ 'ਚ ਦਿਨ ਚੱਲ ਰਹੇ ਨੇ, ਯੱਗ ਭੰਡਾਰਾ ਚੱਲ ਰਿਹਾ ਹੈਗਾ। ਤਰਤਾਲੀਵਾਂ ਵਿਸ਼ਾਲ ਯੱਗ ਭੰਡਾਰਾ ਹੈਗਾ ਜਿਹੜਾ ਬਾਬਾ ਜੀ ਵੱਲੋਂ ਹਰ ਸਾਲ ਕਰਵਾਇਆ ਜਾਂਦਾ ਹੈਗਾ। ਇਸ ਦਰਬਾਰ ਦੇ ਉੱਪਰ ਸੰਗਤ ਕਾਫੀ ਦੂਰੋਂ ਦੂਰੋਂ ਆਉਂਦੀ ਹੈਗੀ, ਚੌਂਕੀ ਭਰਨ ਵੀ ਆਉਂਦੀ ਹੈ, ਬਾਬਾ ਜੀ ਦੇ ਕੋਲ ਵੀ ਆਉਂਦੇ ਨੇਗੇ ਪੁੱਛਿਆ ਵਗੈਰਾ ਲੈਣ, ਕਣ ਕਢਵਾਉਣ ਆਪਣੇ। ਅਤੇ ਜਗ੍ਹਾ ਬਹੁਤ ਖੁੱਲ੍ਹੀ ਡੁੱਲੀ ਰਹਿਣ ਸਹਿਣ ਦਾ ਠੀਕ ਆ, ਕਿਸੇ ਨੇ ਰਾਤ ਨੂੰ ਰਹਿਣਾ ਕਰਨਾ, ਰਹਿਣ ਸਹਿਣ ਦੀ ਕੋਈ ਪਰ ਪਰੇਸ਼ਾਨੀ ਨਹੀਂ ਕਿਸੇ ਵੀ ਤਰ੍ਹਾਂ ਦੀ। ਅਤੇ ਨਹਿਰ ਦੇ ਉੱਪਰ ਬਾਹਰ ਬਾਹਰ ਦਰਬਾਰ ਆ ਬਣਿਆ ਹੋਇਆ, ਇਹ ਬਿਲਕੁਲ ਨਹਿਰ ਦੇ ਬਾਹਰ ਬਾਹਰ ਹੈਗਾ ਦਰਬਾਰ। ਪਿੰਡ ਪਸਿਆਣਾ ਗਾ, ਜ਼ਿਲ੍ਹਾ ਪਟਿਆਲਾ ਗਾ, ਅਤੇ ਪਟਿਆਲੇ ਦੇ ਬਿਲਕੁਲ ਨਾਲ ਨਜ਼ਦੀਕ ਹੀ ਆ, ਚਾਰ ਕੁ ਕਿਲੋਮੀਟਰ ਦੀ ਦੂਰੀ 'ਤੇ ਹੈਗਾ ਇਹ ਪਸਿਆਣਾ ਪਿੰਡ। ਨਹਿਰ ਦੇ ਉੱਪਰ ਆ ਜਿਹੜਾ ਰੋਡ ਜਾਂਦਾ ਹੈਗਾ ਸੀਕੀ ਨੂੰ, ਅਤੇ ਉਹ ਰੋਡ ਦੇ ਉੱਪਰ ਤੁਹਾਨੂੰ ਇਹ ਮੰਦਿਰ, ਇਹ ਦਰਬਾਰ ਬਣਿਆ ਪਿਆ, ਗੁੱਗਾ ਮਾੜੀ ਦਰਬਾਰ ਬਣਿਆ ਹੋਇਆ ਤੁਹਾਨੂੰ ਨਜ਼ਰ ਆਵੇਗਾ। ਅਤੇ ਗੁੱਗਾ ਮਾੜੀ ਦਰਬਾਰ ਸ਼ਿਵ ਮੰਦਿਰ ਅਤੇ ਡੇਰਾ ਬਾਬਾ ਬਿਹਾਰੀ ਦਾਸ ਜੀ ਦੇ ਨਾਮ 'ਤੇ ਕਿਸੇ ਨੂੰ ਵੀ ਪੁੱਛ ਕੇ ਤੁਸੀਂ ਇੱਥੇ ਆ ਸਕਦੇ ਹੋਗੇ। ਤਰਤਾਲੀਵਾਂ ਵਿਸ਼ਾਲ ਭੰਡਾਰਾ ਹੈਗਾ, ਜੋ ਕਿ ਸਵਰਗਵਾਸੀ ਬਾਬਾ ਪ੍ਰੇਮ ਭਗਤ ਜੀ ਅਤੇ ਉਦੋਂ ਬਾਅਦ ਹੁਣ ਜੋ ਗੱਦੀ ਨਸ਼ੀਨ ਬਾਬਾ ਰਾਮਪਾਲ ਜੀ, ਜਿਹਨਾਂ ਨੂੰ ਪਾਲਾ ਬਾਬਾ ਵੀ ਆਖ ਦਿੰਦੇ ਨੇਗੇ, ਅਤੇ ਉਹਨਾਂ ਵੱਲੋਂ ਚੌਂਕੀ ਹੈ ਜਿਹੜੀ ਮਹੀਨੇ ਬਾਅਦ ਲਗਾਈ ਜਾਂਦੀ ਹੁੰਦੀ ਹੈ। ਕੱਲ੍ਹ ਨੂੰ ਚੌਂਕੀ ਲੱਗੂਗੀ ਰਾਤ ਨੂੰ, ਜੋ ਵੀ ਸੰਗਤ ਨੇ ਆਉਣਾ ਕਰਨਾ ਤਾਂ ਕੱਲ੍ਹ ਨੂੰ ਰਾਤ ਨੂੰ ਤੁਸੀਂ ਆ ਸਕਦੇ ਹੋ ਜੀ। ਬਾਕੀ ਉਹਨਾਂ ਨਾਲ ਕੰਟੈਕਟ ਕਰਨਾ, ਕੋਈ ਗੱਲਬਾਤ ਕਰਨੀ ਹੈਗੀ, ਸਕਰੀਨ 'ਤੇ ਜਿਹੜਾ ਨੰਬਰ ਚੱਲੀ ਜਾਂਦਾ ਉਹ ਨੰਬਰ ਬਾਬਾ ਰਾਮਪਾਲ ਜੀ ਦਾ ਹੈਗਾ, ਉਹਨਾਂ ਦੇ ਨਾਲ ਤੁਸੀਂ ਕਰ ਸਕਦੇ ਹੋ ਆਪਣੀ ਗੱਲਬਾਤ। ਤਰਤਾਲੀਵਾਂ ਵਿਸ਼ਾਲ ਭੰਡਾਰਾ ਜਿਹਦੀਆਂ ਤੁਸੀਂ ਤਸਵੀਰਾਂ ਹੁਣ ਦੇਖ ਰਹੇ ਹੋ ਆਪਣੇ ਚੈਨਲ ਦੇ ਮਾਧਿਅਮ ਦੇ ਰਾਹੀਂ, ਬਿਲਕੁਲ ਤੁਹਾਨੂੰ ਲਾਈਵ ਹੈ ਜਿਹੜਾ ਦਿਖਾਇਆ ਰਿਹਾ ਹੈਗਾ। ਅਤੇ ਗਰਮੀ ਵੀ ਤੁਹਾਨੂੰ ਪਤਾ ਦੋਸਤੋ ਅੱਕ ਅੱਤ ਦੀ ਪੈ ਰਹੀ ਹੈਗੀ ਹੈ ਨਾ, ਪਰ ਸਾਰੇ ਬੰਦੋਬਸਤ ਕੀਤੇ ਪਏ ਨੇਗੇ ਠੰਡੇ ਮਿੱਠੇ ਪਾਣੀ ਦੇ।
ਲੰਗਰ ਆ ਜਿਹੜੇ ਉਹ ਵੀ ਚੱਲ ਰਹੇ ਨੇਗੇ। ਠੰਡਾ ਠੰਡਾ ਪਾਣੀ ਜਮਾ ਪੂਰਾ ਹੈ ਬਾਬੇ, ਦੇ ਨਾ ਇੱਕ ਗਲਾਸ ਪਿਆ ਨਾ ਯਾਰ ਪਾਣੀ ਦਾ, ਠੰਡਾ ਠੰਡਾ ਪਾਣੀ ਸੰਗਤਾਂ ਦੇ ਲਈ, ਸੇਵਾਦਾਰਾਂ ਦੇ ਵੱਲੋਂ ਸੇਵਾਵਾਂ।
ਜਿੱਥੇ ਮੈਂ ਹੱਥ ਅੜਾ ਲਾਂ ਤੇ ਅੜਾ ਕੇ ਖੜ ਜਾਂਦੀ, ਘਬਰਾਣਾ ਨਹੀਂ। ਸ਼ਾਮ ਕੋਈ ਗੱਲ ਨਹੀਂ ਪੁੱਤਰ, ਤੇਰੇ ਨਾਲ ਖੜ੍ਹੇ ਆ, ਘਬਰਾਣਾ ਨਹੀਂ। ਜਿੱਥੇ ਮੈਂ ਹੱਥ ਅੜਾ ਲਾਂ ਤੇ ਅੜਾ ਕੇ ਖੜ ਜਾਂਦੀ ਹਾਂ, ਘਬਰਾਣਾ ਨਹੀਂ। ਸ਼ਾਮ ਨੂੰ ਮੈਨੂੰ ਕਾਲ ਕਰੀ, ਮੈਂ ਸੰਗਤ ਹੋ ਰਹੀ ਜੇਬ ਤੋਂ ਬਾਤ।
ਕੀ ਕਹਿਣਾ? ਉਹ ਪਾਣੀ ਦਾ ਪਿਆ ਦੇ, ਪਾਣੀ ਪਿਆ ਮਿਲ ਗਿਆ। ਆਪਾਂ ਤਾਂ ਗਲਾ ਗਲਾਸ ਲੈ ਕੇ ਆਈ ਓਏ। ਇਹ ਆਪਾਂ ਸਾਰੀਆਂ ਤਸਵੀਰਾਂ ਦਿਖਾਉਣਾ ਬਾਹਰ ਤੋਂ ਅੰਦਰ ਦੀਆਂ, ਹਨਾ। ਕਾਫੀ ਸਮੇਂ ਤੋਂ ਆਪਾਂ ਸੰਗਤ ਜੀ ਦੋਸਤੋ ਇੱਥੇ ਆ ਰਹੇ ਹੈਗੇ। ਬਹੁਤ ਹੀ ਮਾਨਤਾ ਵਾਲੀ, ਸ਼ਕਤੀ ਵਾਲੀ ਜਗ੍ਹਾ ਮੰਨੀ ਗਈ ਹੈ ਵੀ ਇਸ ਜਗ੍ਹਾ ਤੇ ਆ ਕੇ, ਇਸ ਦਰਬਾਰ ਤੇ ਆ ਕੇ ਜੋ ਵੀ ਕੋਈ ਸੁੱਖਣਾ ਸੁੱਖ ਕੇ ਹੈਗਾ, ਹਰ ਮਨੋਕਾਮਨਾ, ਹਰ ਸੁੱਖਣਾ ਹਰ ਇੱਕ ਦੀ ਪੂਰੀ ਹੋਈ ਹੈਗੀ। ਤੇ ਬਹੁਤ ਹੀ ਸੋਹਣਾ ਤੇ ਸੁੰਦਰ ਦਰਬਾਰ ਹੈਗਾ, ਜਿੱਥੋਂ ਦੇ ਗੱਦੀ ਨਸ਼ੀਨ ਬਾਬਾ ਰਾਮਪਾਲ ਜੀ ਜੋ ਇੱਥੇ ਸੇਵਾਵਾਂ ਨਿਭਾਉਂਦੇ ਨੇਗੇ, ਗੱਦੀ ਤੇ ਬੈਠੇ ਨੇਗੇ, ਜੋ ਡੇ ਬਾਈ ਡੇ ਵੀ ਸੰਗਤ ਨੂੰ ਮਿਲ ਲੈਂਦੇ ਨੇ। ਨਹੀਂ ਮਹੀਨੇ ਬਾਅਦ ਚੌਂਕੀ ਹੈ ਜਿਹੜੀ ਪਾਉਣ ਆ ਗਈ ਉਹ ਲੱਗਦੀ ਹੁੰਦੀ ਹੈਗੀ, ਮਹੀਨੇ ਬਾਅਦ ਰਾਤ ਦੀ ਪਾਉਣ ਲੱਗਦੀ ਹੁੰਦੀ ਹੈਗੀ, ਰਾਤ ਦੀ ਚੌਂਕੀ। ਤਾਂ ਕੱਲ੍ਹ ਰਾਤ ਨੂੰ ਚੌਂਕੀ ਹੈ ਜਿਹੜੀ ਉਹ ਵੀ ਲੱਗੇਗੀ, ਤੇ ਦਿਨ ਦੇ ਵਿੱਚ ਵੀ ਆ ਕੇ ਮਿਲਣਾ ਕਰਨਾ ਤਾਂ ਉਹ ਵੀ ਮਿਲ ਸਕਦੇ ਹੋਗੇ। ਬਾਕੀ ਅੱਜ ਕੱਲ੍ਹ ਨੂੰ ਲਾਸਟ ਦਿਨ ਆ ਜੀ ਭੰਡਾਰੇ ਦਾ, ਕੱਲ੍ਹ ਨੂੰ ਭੋਗ ਪੈ ਜਾਣਗੇ, ਰਾਤ ਨੂੰ ਚੌ ਚੌਂਕੀ ਲੱਗੇਗੀ। ਤੇ ਹੁਣ ਤਸਵੀਰਾਂ ਨੇ ਜਿਹੜੀਆਂ ਤੁਸੀਂ ਦੇਖ ਰਹੇ ਹੋਗੇ ਆਪਣੇ ਚੈਨਲ ਦੇ ਰਾਹੀਂ ਤੁਸੀਂ, ਗੁੱਗਾ ਮਾੜੀ ਦਰਬਾਰ, ਪਿੰਡ ਪਸਿਆਣਾ, ਜ਼ਿਲ੍ਹਾ ਪਟਿਆਲਾ, ਬਿਲਕੁਲ ਤੁਹਾਨੂੰ ਦਿਖਾ ਦਿੰਦੇ ਹਾਂ ਨਹਿਰ ਦੇ ਉੱਪਰ ਆਹ ਸਾਹਮਣੇ ਰੋਡ ਜਾਂਦਾ ਹੈਗਾ, ਤੇ ਰੋਡ ਤੋਂ ਪੁਲ ਤੋਂ ਜਮਾਂ ਬਿਲਕੁਲ ਦੀਂਦਾ ਹੈਗਾ। ਅੰਦਰ ਐਂਟਰੀ ਤੋਂ ਲਾ ਕੇ ਆਪਾਂ ਆਉਣੇ ਦੁਬਾਰੇ ਮੁੜ ਕੇ ਆਉਣਾ ਹੈਗੇ। ਤੁਹਾਨੂੰ ਮੈਂ ਬਾਹਰ ਤੋਂ ਦਿਖਾ ਕੇ ਲੈ ਕੇ ਆਉਣਾ। ਦੇਖੋ ਆਹ ਮੇਨ ਰੋਡ ਆ ਗਿਆ ਜੀ, ਇਹ ਰੋਡ ਤੋਂ ਅੰਦਰ ਨੂੰ ਐਂਟਰ ਹੋਣਾ ਹੈਗਾ ਆਪਾਂ। ਇਹ ਰੋਡ ਤੋਂ ਵੀ ਬਿਲਕੁਲ ਮੰਦਰ ਇਹ ਦਰਬਾਰ ਆ ਜਿਹੜਾ ਉਹ ਦਿਖਾਈ ਦਿੰਦਾ ਹੈਗਾ। ਤੇ ਉਹ ਉੱਧਰੋਂ ਸਾਹਮਣੇ ਪੁਲ ਦੇ ਉੱਪਰੋਂ ਦੀ ਨੀਚੇ ਦੀ ਆ ਕੇ ਜਿੱਧਰ ਦੀ ਸੰਗਤ ਆ ਰਹੀ ਹੈਗੀ, ਤੇ ਇੱਧਰ ਦੀ ਵੀ ਤੁਸੀਂ ਆ ਸਕਦੇ ਹੋਗੇ। ਇਹ ਪਟਿਆਲੇ ਵਾਲੀ ਮੇਨ ਨਹਿਰ ਆ ਗਈ, ਭਾਖੜਾ ਪਟਿਆਲਾ ਨਹਿਰ ਕੇ ਜਿਹਨੂੰ ਆਖਿਆ ਜਾਂਦਾ ਹੈਗਾ। ਨਹਿਰ ਦੇ ਬਿਲਕੁਲ ਆਪੋਜ਼ਿਟ ਸਾਹਮਣੇ ਬਿਲਕੁਲ ਤੁਹਾਨੂੰ ਨਹਿਰ ਦੇ ਉੱਪਰ ਪਿੰਡ ਤੋਂ ਬਾਹਰ ਬਾਹਰ ਗੁੱਗਾ ਮਾੜੀ ਦਰਬਾਰ, ਪਿੰਡ ਪਸਿਆਣਾ, ਜ਼ਿਲ੍ਹਾ ਪਟਿਆਲਾ।
ਆਓ ਹੁਣ ਆਪਾਂ ਹੁਣ ਇੱਥੋਂ ਐਂਟਰੀ ਹੈ ਜਿਹੜੀ ਆਪਣੀ, ਅੰਦਰ ਜਾਂਦੇ ਹੈਗੇ ਆਪਾਂ। ਅੰਦਰ ਦਾ ਦ੍ਰਿਸ਼ ਆ ਜਿਹੜਾ ਸਾਰਾ ਤੁਹਾਨੂੰ ਆਪਾਂ ਦਿਖਾਉਣੇ ਹੈਗੇ। ਪੈਰ ਮੱਚਦੇ ਹੈਗੇ, ਧੁੱਪ ਬਹੁਤ ਜ਼ਿਆਦਾ ਆ, ਥੱਲੇ ਤਪਿਆ ਪਿਆ ਸਾਰਾ ਫਰਸ਼। ਤੇ ਅੰਦਰ ਐਂਟਰ ਹੁੰਦੇ ਇੱਥੋਂ ਐਂਟਰੀ ਪੁਆਇੰਟ ਅੰਦਰ ਦਾ ਮੇਨ ਗੇਟ, ਗੇਟ ਦੇ ਅੰਦਰ ਵੜਦਿਆਂ ਸਾਰੀ ਤੁਹਾਨੂੰ ਜੋੜਾ ਘਰ, ਤੇ ਜਿੱਥੇ ਕਿ ਸਾਰੀ ਸੰਗਤ ਦੇ ਜੁੱਤੇ ਜੋੜੇ ਜਿਹੜੇ ਇੱਥੇ ਉਹ ਜਮ੍ਹਾਂ ਕਰਵਾਏ ਜਾਂਦੇ ਨੇਗੇ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਵੱਡਾ ਜੋੜਾ ਘਰ ਬਣਿਆ ਹੋਇਆ ਹੈਗਾ, ਜਿੱਥੇ ਆਪਾਂ ਨੂੰ ਪਹਿਲਾਂ ਇਹੀ ਹੁੰਦਾ ਵੀ ਆਪਣਾ ਕੋਈ ਜੁੱਤਾ ਜੋੜਾ ਕੋਈ ਚੱਕ ਕੇ ਨਾ ਲੈ ਜੇ ਕਰ ਜੇ, ਤਾਂ ਇੱਥੇ ਉਹ ਤੁਸੀਂ ਆ ਕੇ ਜਮ੍ਹਾਂ ਕਰਵਾ ਸਕਦੇ ਹੋਗੇ। ਅੰਦਰ ਜਦੋਂ ਆਪਾਂ ਵੜਦੇ ਆਂਗੇ, ਵੜਨ ਸਾਰ ਹੀ ਗੇਟ ਤੋਂ ਪਹਿਲਾਂ ਜੋੜਾ ਘਰ ਤੁਹਾਨੂੰ ਮਿਲੇਗਾ, ਜਿੱਥੇ ਜੋੜੇ ਹੈਗੇ ਆਪਾਂ ਜਮ੍ਹਾਂ ਕਰਵਾ ਸਕਦੇ ਹੈਗੇ, ਠੀਕ ਆ। ਉਦੋਂ ਬਾਅਦ ਜਦੋਂ ਆਪਾਂ ਹੁਣ ਬਿਲਕੁਲ ਸਾਹਮਣੇ ਜਾਂਦੇ ਹੈਗੇ ਦਰਬਾਰ ਦੇ ਵੱਲ, ਦਰਬਾਰ ਨੂੰ ਆਪਾਂ ਜਾਂਦੇ ਹੈਗੇ, ਸਾਹਮਣੇ ਆਪਾਂ ਨੂੰ ਬਿਲਕੁਲ ਮੰਦਿਰ ਨਜ਼ਰ ਆਵੇਗਾ ਇੱਧਰਲੀ ਸਾਈਡ, ਤੇ ਦੂਸਰੀ ਸਾਈਡ ਬਾਬਾ ਜੀ ਦਾ ਦਰਬਾਰ ਆ। ਤੇ ਇੱਧਰੋਂ ਤੁਸੀਂ ਸਾਰਾ ਦੇਖ ਸਕਦੇ ਹੋਗੇ ਅੰਦਰੋਂ ਵੀ ਕਿੰਨਾ ਖੁੱਲ੍ਹਾ ਡੁੱਲਾ ਹੈ ਨਾ। ਲੰਗਰ ਸਜਾਉਣ ਦੇ ਲਈ ਟੈਂਟ ਵਗੈਰਾ ਸਾਰੇ ਲੱਗੇ ਹੋਏ ਨੇ, ਲੰਗਰ ਚੱਲ ਰਹੇ ਨੇਗੇ। ਤੇ ਇਹ ਦਰਬਾਰ ਆ ਗਿਆ ਜੀ, ਜਿੱਥੇ ਰਾਤ ਨੂੰ ਚੌਂਕੀ ਲਾਉਂਦੇ ਨੇਗੇ ਬਾਬਾ ਜੀ, ਬਾਬਾ ਰਾਮਪਾਲ ਜੀ। ਰਾਤ ਨੂੰ ਚੌਂਕੀ ਇੱਥੇ ਲੱਗਦੀ ਹੁੰਦੀ ਹੈਗੀ ਮਹੀਨੇ ਬਾਅਦ, ਮਹੀਨੇ ਬਾਅਦ ਇੱਥੇ ਚੌਂਕੀ ਲੱਗਦੀ ਹੈਗੀ। ਇੱਥੇ ਆਪਾਂ ਹੁਣ ਸਟਾਰਟਿੰਗ 'ਤੇ ਮੱਥਾ ਟੇਕਣ ਜਾਂਦੇ ਹੈਗੇ, ਦਰਬਾਰ ਦੇ ਅੰਦਰ ਐਂਟਰ ਹੁੰਦੇ ਹੈਗੇ। ਦਰਬਾਰ ਦੀਆਂ ਸਾਰੀਆਂ ਤਸਵੀਰਾਂ ਤੁਹਾਨੂੰ ਮੈਂ ਦਿਖਾਉਣਾ ਗਾ। ਇੱਥੇ ਰਾਤ ਨੂੰ ਚੌਂਕੀ ਲੱਗੂਗੀ। ਉੱਧਰ ਉੱਪਰ ਗੋਰਖਨਾਥ ਜੀ ਦਾ ਟਿੱਲਾ ਆ ਗਿਆ। ਤੇ ਜਿਵੇਂ ਜਿਵੇਂ ਆਪਾਂ ਅੰਦਰ ਜਾਈ ਚੱਲਾਂਗੇ, ਸਾਰੀ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾ ਦੇਵਾਂਗੇ। ਇੱਧਰੋਂ ਸਾਹਮਣੋਂ ਆ ਗਿਆ ਜੀ ਮੇਨ ਦਰਬਾਰ, ਠੀਕ ਆ। ਤੇ ਸੰਗਤ ਜੀ ਇੱਥੋਂ ਟੱਲ ਵਜਾਓ, ਮੱਥਾ ਟੇਕਦੇ ਹੋਏ ਅੰਦਰ ਨੂੰ ਜਾਓ, ਜਿੱਥੇ ਕਿ ਤੁਹਾਨੂੰ ਸ੍ਰੀ ਜ਼ਾਹਰ ਪੀਰ, ਗੁੱਗਾ ਪੀਰ, ਗੁਰੂ ਸ੍ਰੀ ਗੋਰਖਨਾਥ ਜੀ, ਜੈ ਮਾਂ ਕਾਲੀ। ਤੇ ਵਿੱਚ ਕਾਫੀ ਬੇਵਕੂਫ ਬੰਦੇ ਸਾਡੇ ਫੋਨ ਵੀ ਲਾਈ ਜਾਂਦੇ ਨੇ, ਜਿਨ੍ਹਾਂ ਨੂੰ ਪਤਾ ਗਾ ਵੀ ਇਸ ਨੰਬਰ 'ਤੇ ਅਸੀਂ ਕਾਲ ਜੇਕਰ ਨਾ ਕਰੀਏ ਹੈ ਨਾ, ਪਤਾ ਨਹੀਂ ਕਿਉਂ ਇਸ ਨੰਬਰ 'ਤੇ ਕਾਲ ਲਾ ਲੈਂਦੇ ਨੇਗੇ। ਤੇ ਹੁਣ ਆਪਾਂ ਦਰਬਾਰ ਦੇ ਵਿੱਚ ਅੰਦਰ ਐਂਟਰ ਹੋ ਚੁੱਕੇ ਆਂਗੇ। ਦਰਬਾਰ 'ਚ ਜਦੋਂ ਅੰਦਰ ਆਪਾਂ ਜਾਂਦੇ ਹਾਂ, ਤੁਸੀਂ ਦਰਬਾਰ ਦੇਖ ਸਕਦੇ ਹੋ ਕਿ ਬਹੁਤ ਮਾਨਤਾ ਭਰਿਆ ਦਰਬਾਰ ਮੰਨਿਆ ਗਿਆ ਹੈਗਾ, ਜਿੱਥੇ ਕਿ ਬਾਗੜ ਵਾਲੇ ਪੀਰ ਜੀ ਦਾ ਨੂੰ ਜਦੋਂ ਆ ਕੇ ਸੰਗਤ ਨਤਮਸਤਕ ਹੁੰਦੀ ਹੈਗੀ, ਇੱਥੇ ਆ ਕੇ ਆਪਣੀ ਮਨੋਕਾਮਨਾ ਦਿਲ ਦੀ ਸ਼ਰਧਾ ਦੇ ਨਾਲ ਕਹਿੰਦੇ ਅੰਦਰੋਂ ਜਦੋਂ ਭਾਵਨਾ ਦੇ ਨਾਲ ਆਪਾਂ ਸ਼ਰਧਾ ਨਾਲ ਕਿਤੇ ਵੀ ਆਉਂਦੇ ਹੈਗੇ, ਉੱਥੇ ਮੰਨਤਾ ਕੋਈ ਵੀ ਮੰਨਦੇ ਹੈਗੇ ਵੀ ਮਾਲਕਾ ਮੇਰਾ ਦਾਤਾ, ਮੇਰੀ ਹਰ ਸੁੱਖਣਾ, ਮੇਰੀ ਹਰ ਮੰਨਤਾ, ਮੇਰੇ ਜੋ ਵੀ ਮੈਂ ਮਾਂ ਦੇ ਮਨ 'ਚ ਲੈ ਕੇ ਆਇਆ ਗਾ ਹੈ ਨਾ, ਵੀ ਉਹ ਪੂਰੀ ਕੀਤੀ ਜਾਵੇ, ਤਾਂ ਇੱਥੇ ਪੂਰੀ ਹੁੰਦੀ ਹੈ ਜੀ। ਇਹ ਬਾਗੜ ਜੀ ਵਾਲੇ ਪੀਰ ਜੀ ਦਾ ਦਰਬਾਰ ਆ ਗਿਆ। ਤੇ ਜਿੱਥੇ ਕਿ ਸੰਗਤ ਜਿਨ੍ਹਾਂ ਨੇ ਦੇਸਾਂ ਵਿਦੇਸਾਂ ਦੇ ਵਿੱਚ ਜਾਣਾ ਗਾ ਹੈ ਨਾ, ਕੈਨੇਡਾ ਅਮਰੀਕਾ ਜਾਣ ਦੀ ਚਾਹਨਾ ਗੀ, ਪਾਸਪੋਰਟ 'ਤੇ ਵੀਜ਼ਾ ਨਹੀਂ ਲੱਗਦਾ, ਠੱਪਾ ਨਹੀਂ ਲੱਗਦਾ, ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਜਹਾਜ਼ ਆ ਜਿਹੜੇ ਉਹ ਚੜ੍ਹਾਏ ਜਾਂਦੇ ਆ ਜੀ। ਉਰੇ ਜਹਾਜ਼ ਆ ਗਏ, ਉਹ ਚੜ੍ਹਾਏ ਜਾਂਦੇ ਹੈਗੇ। ਜਹਾਜ਼ ਚੜ੍ਹਾਓ ਸੱਚੇ ਮਨ ਦੇ ਨਾਲ, ਕਹਿੰਦੇ ਅਰਦਾਸ ਬੇਨਤੀ ਕਰੋ ਅਤੇ ਆਪਣੇ ਪਾਸਪੋਰਟ ਦੇ ਉੱਪਰ ਠੱਪਾ ਲਵਾਓ।
ਬਗੜ ਵਾਲੇ ਪੀਰ ਜੀ ਦੇ ਦਰਬਾਰ ਦੇ ਅੰਦਰ ਆ ਕੇ। ਤੁਸੀਂ ਅੰਦਰ ਇਹ ਵੀ ਦੇਖ ਸਕਦੇ ਹੋਗੇ।